ਅੱਜ ਤੁਹਾਡੇ ਵੱਲੋਂ ਔਰ ਬੀਜੇਪੀ ਵੱਲੋਂ ਅੱਜ ਸ਼ਹੀਦੀ ਦਿਹਾੜਿਆਂ ਵਿੱਚ ਛੋਟੇ ਸਾਹਿਬਜ਼ਾਦਿਆਂ ਦੇ ਅਰਦਾਸ ਕੀਤੀ।
ਅਸੀਂ ਤਾਂ ਰੋਜ਼ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਜਾ ਕੇ ਅਰਦਾਸ ਕਰਦੇ ਹਾਂ ਕਿ ਸੱਚਿਆ ਪਾਤਸ਼ਾਹ, ਐਡਾ ਵੱਡਾ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਵੇਂ ਦਸਾਂ ਜੋਤਾਂ ਦੀ ਜੋਤ ਮੰਨੇ ਜਾਂਦੇ ਨੇ ਗੁਰੂ ਗ੍ਰੰਥ ਸਾਹਿਬ ਜੀ, ਤੇ ਉਹਦੇ 'ਚ ਹਮੇਸ਼ਾ ਅਰਦਾਸ ਕੀਤੀ ਜਾਂਦੀ ਹੈ। ਪਰ ਲੇਕਿਨ ਇਹ ਸਪੈਸ਼ਲ ਅਰਦਾਸ ਅੱਜ ਸਾਰੇ ਅੰਤਰਰਾਸ਼ਟਰੀ ਲੈਵਲ 'ਤੇ ਕੀਤੀ ਹੈ। ਸਾਰੇ ਹੀ ਗੁਰਦੁਆਰਿਆਂ ਦੇ ਵਿੱਚ ਅਸੀਂ ਹਾਜ਼ਰ ਹੋਏ ਹਾਂ। ਨਰਿੰਦਰ ਮੋਦੀ ਜੀ ਨੇ ਆਪ ਵੀ ਕਰਵਾਈ ਹੈ, ਉਹਨਾਂ ਦੇ ਸਾਥੀਆਂ ਨੇ ਵੀ ਕਰਵਾਈ ਹੈ, ਅੱਗੋਂ ਸਾਰੇ ਕਰ ਰਹੇ ਹਾਂ ਕਿ ਸਪੈਸ਼ਲ ਹਾਜ਼ਰੀ ਲੱਗੇ ਕਿ ਇਹ ਸ਼ਹੀਦੀ ਕੁਰਬਾਨੀ ਨਾਲੋਂ ਵੱਡੀ ਕੁਰਬਾਨੀ ਕੋਈ ਨਹੀਂ। ਅੱਜ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਨ ਲਗਾਤਾਰ ਦੋ ਮਹੀਨੇ ਤੋਂ ਮਨਾਇਆ ਜਾਣਾ, ਦੋ ਮਹੀਨੇ ਚੱਲਦਾ ਰਹਿਣਾ। ਪਰ ਜਿਹੜੀ ਸਪੈਸ਼ਲ ਇੱਕ ਹਾਜ਼ਰੀ ਹੈ ਗੌਰਮੈਂਟ ਵੱਲੋਂ, ਸੈਂਟਰ ਗੌਰਮੈਂਟ ਵੱਲੋਂ, ਉਹ ਸਾਰੀ ਲਵਾਈ ਹੈ ਤੇ ਨਾਲ ਸਾਰਿਆਂ ਨੇ ਅਰਦਾਸ ਕੀਤੀ ਹੈ। ਗੁਰਸਿੱਖਾਂ ਨੇ, ਹਿੰਦੂ ਵੀਰਾਂ ਨੇ, ਸਾਰਿਆਂ ਨੇ ਰਲ ਮਿਲ ਕੇ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਤੇ ਕੀਤੀ ਹੈ ਕਿ ਸੱਚੇ ਪਾਤਸ਼ਾਹ, ਇਹ ਦੇਸ਼ ਨੂੰ ਬਚਾਉਣ ਵਾਸਤੇ, ਇਸ ਧਰਮਾਂ ਨੂੰ ਬਚਾਉਣ ਵਾਸਤੇ ਐਡੀਆਂ ਵੱਡੀਆਂ ਸ਼ਹੀਦੀਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪਾਈਆਂ, ਸਾਹਿਬਜ਼ਾਦਿਆਂ ਨੇ ਪਾਈਆਂ, ਅੱਗੋਂ ਵੀ ਸਾਰਿਆਂ ਨੂੰ ਕੁਰਬਾਨੀ ਦਾ ਜਜ਼ਬਾ ਮਿਲੇ। ਮੈਂ ਅੱਜ ਦੇ ਦਿਨ ਤੇ ਸਾਰੀ ਸੰਗਤ ਦਾ ਧੰਨਵਾਦ ਕਰਦਾ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਹਨਾਂ ਸ਼ਹੀਦਾਂ ਦੇ ਸਿਰ ਤੇ ਹੀ ਅਸੀਂ ਚੱਲ ਰਹੇ ਹਾਂ। ਕੁਰਬਾਨੀ ਦਾ ਜਜ਼ਬਾ ਜੇ ਸਾਡੇ ਵਿੱਚ ਜੇ ਹੈਗਾ ਤੇ ਇਹਨਾਂ ਸ਼ਹੀਦਾਂ ਦੇ ਕਾਰਨ ਹੈ। ਮੈਂ ਸਾਰਿਆਂ ਨੂੰ ਅੱਜ ਦੇ ਦਿਨ ਤੇ ਬੇਨਤੀ ਕਰਦਾ ਕਿ ਲਗਾਤਾਰ ਵੇਖੋ, ਤਾਂ ਕਈ ਲੋਕ ਤਾਂ ਪੰਜਾਹ ਪੰਜਾਹ ਦਿਨ, ਦੋ ਦੋ ਮਹੀਨੇ ਆਪਣੇ ਬੈੱਡ ਤੇ ਨਹੀਂ ਸੌਂਦੇ, ਥੱਲੇ ਸੌਂਦੇ ਨੇ, ਮਹਾਰਾਜ ਨੂੰ ਯਾਦ ਕਰਦੇ ਨੇ ਤੇ ਉਹਨਾਂ ਦੀ ਕੁਰਬਾਨੀ ਨੂੰ ਨਿਵਾਜਦੇ ਨੇ ਤੇ ਸ਼ਰਧਾ ਦੇ ਫੁੱਲ ਭੇਟ ਕਰਦੇ ਨੇ। ਅੱਜ ਅਸੀਂ ਸਾਰਿਆਂ ਨੇ ਕੀਤੇ ਨੇ। ਸਾਰਿਆਂ ਦਾ ਧੰਨਵਾਦ।